ਸਭ ਤੋਂ ਤੇ ਅਹਿਮ ਮੰਗ ਮਸਲਾ ਜਿਹੜਾ ਮਜ਼ਦੂਰਾਂ ਦਾ ਜ਼ਮੀਨ ਦਾ ਮਾਮਲਾ ਹੈ। ਪੰਚਾਇਤੀ ਜ਼ਮੀਨ 'ਚ ਤੀਜੇ ਹਿੱਸੇ ਦੀ ਗੱਲ ਹੈ, ਲੈਂਡ ਸੀਲਿੰਗ ਐਕਟ ਪਿਆ ਹੈਗਾ, ਮਜ਼ਦੂਰਾਂ ਦੀ ਦਿਹਾੜੀ ਦਾ ਮਾਮਲਾ ਹੈ। ਮਜ਼ਦੂਰਾਂ ਨੂੰ ਜਿਹੜੇ ਪਲਾਟ ਪੰਜਾਬ ਸਰਕਾਰ ਨੇ ਕਿਹਾ ਸੀਗਾ ਕਿ 36,000 ਪਲਾਟ ਅਸੀਂ ਵੰਡਤਾ, ਉਹਦਾ ਮਾਮਲਾ ਹੈਗਾ। ਜੇ 36,000 ਤਾਂ ਬਹੁਤ ਛੋਟੀ ਮਾਤਰਾ ਹੈਗੀ ਆ ਪਲਾਟਾਂ ਦੀ, ਕਿਉਂਕਿ 12,880 ਤੋਂ ਪਲੱਸ ਪੰਜਾਬ ਦੇ ਵਿੱਚ ਪਿੰਡ ਹੈ ਔਰ ਮਜ਼ਦੂਰ ਤੁਸੀਂ ਦੇਖ ਲਓ ਕਿੱਡੀ ਵੱਡੀ ਮਾਤਰਾ ਦੇ ਵਿੱਚ ਪੰਜਾਬ ਦੇ ਵਿੱਚ ਬੈਠੇ ਹੈਗੇ ਆ। ਜਿਹੜੇ ਲਾਲ ਲਕੀਰ ਵਿੱਚ ਰਹਿੰਦੇ ਲੋਕ ਆ, ਚਾਹੇ ਉਹ ਕਿਸਾਨ ਆ, ਚਾਹੇ ਉਹ ਮਜ਼ਦੂਰ ਆ, ਉਹਨਾਂ ਨੂੰ ਮਾਲਕੀ ਹੱਕ 2024 ਤੋਂ ਪਹਿਲਾਂ ਪਹਿਲਾਂ ਸਰਕਾਰ ਨੇ ਦੇਣੇ ਸੀ। ਇਹ ਦੋਨੇ ਸਰਕਾਰਾਂ ਹੀ, ਸੈਂਟਰ ਤੇ ਪੰਜਾਬ ਸਰਕਾਰ ਆ ਜਿਹੜੀਆਂ, ਸਿਰਫ ਤੇ ਸਿਰਫ ਇਸ ਮਾਮਲੇ ਨੂੰ, ਲਾਲ ਲਕੀਰ ਵਾਲੇ ਨੂੰ 2024 ਤੱਕ ਸਿਰਫ ਵੋਟਾਂ ਤੱਕ ਲਿਆਉਣ ਵਾ ਤੱਕ ਸੀਮਤ ਸੀਗੀਆਂ। ਇਹਨਾਂ ਨੇ ਕਰਨਾ ਕੁਝ ਵੀ ਨਹੀਂ ਸੀਗਾ। ਫਰਜ਼ ਕਰ ਲਓ ਵੀ ਕਿਸੇ ਮਜ਼ਦੂਰ ਨੂੰ ਜ਼ਮਾਨਤ ਕਰਾਉਣ ਦੀ ਲੋੜ ਪੈ ਗਈ, ਤਾਂ ਜੇ ਕਿਸੇ ਮਜ਼ਦੂਰ ਕੋਲ ਕੋਈ ਜ਼ਮੀਨ ਦਾ ਟੁਕੜਾ, ਕੋਈ ਪਲਾਟ ਦਾ ਟੁਕੜਾ ਹੋਊਗਾ ਤਾਂ ਉਹ ਆਪਦੀ ਜ਼ਮਾਨਤ ਤਾਂ ਕਰਾ ਸਕਦਾ। ਦੇਖੋ, ਸਰਕਾਰ ਦੇ ਵਿੱਚ ਵੀ ਉਹ ਚੌਧਰੀ ਲਾਣਾ ਬੈਠਾ ਜੀ, ਜਿਹੜਾ ਕਦੇ ਮਜ਼ਦੂਰਾਂ ਨੂੰ ਜਿਹੜੇ ਪੈਦਾਵਾਰ ਦੇ ਸਾਧਨ ਹੈ ਉਹਨਾਂ ਨੂੰ ਮਾਲਕੀ ਹੱਕ ਦੇਣਾ ਹੀ ਨਹੀਂ ਚਾਹੁੰਦਾ। ਦੇਣਾ ਕਿਉਂ ਨਹੀਂ ਚਾਹੁੰਦਾਗਾ? ਕਿਉਂਕਿ ਉਹਨਾਂ ਦੇ ਮਨ ਦੇ ਵਿੱਚ ਇਹ ਕਿਤੇ ਨਾ ਕਿਤੇ ਗੱਲ ਚੱਲ ਰਹੀ ਹੈ, ਕਿਤੇ ਨਾ ਕਿਤੇ ਪੱਕੀ ਚੱਲ ਰਹੀ ਹੈ ਕਿ ਜੇ ਮਜ਼ਦੂਰ ਭਾਈਚਾਰਾ ਜਾਂ ਗਰੀਬ ਵਰਗ ਕਿਸੇ ਪੈਦਾਵਾਰ ਦੇ ਸਾਧਨ ਦਾ ਮਾਲਕ ਬਣ ਗਿਆ ਤਾਂ ਸਾਡੇ ਚਾਚਾ ਤਾਇਆਂ ਵੱਲ, ਚੌਧਰੀਆਂ ਵੱਲ ਮੂੰਹ ਕਿਹਨੇ ਕਰਨਾ?
ਸਾਡੇ ਸੁਸਾਇਟੀ ਦੇ ਵਿੱਚ ਇੱਕ ਅਜਿਹੀ ਕਮਿਊਨਿਟੀ, ਮਜ਼ਦੂਰ ਕਮਿਊਨਿਟੀ, ਉਸ ਦਾ ਮਸਲਾ ਕਦੇ ਉੱਭਰਿਆ ਹੀ ਨਹੀਂਗਾ। ਚੋਣਾਂ ਤੋਂ ਪਹਿਲਾਂ ਉਹਨਾਂ ਨੇ ਕਾਫੀ ਸੰਘਰਸ਼ ਕੀਤਾ, ਮਜ਼ਦੂਰ ਕਮਿਊਨਿਟੀ ਸੰਘਰਸ਼ ਕਰਦੀ ਰਹੀ। ਭਾਵੇਂ ਕਈ ਲੋਕਾਂ ਨੇ ਇਹ ਵੀ ਨਾਅਰਾ ਦਿੱਤਾ ਕਿ ਬੀਜੇਪੀ ਦਾ ਜਿਹੜਾ ਪੂਰਨ ਤੌਰ ਦੇ ਉੱਤੇ ਵਿਰੋਧ ਹੋਣਾ ਚਾਹੀਦਾ, ਪਰ ਤੁਹਾਨੂੰ ਦੱਸ ਦਈਏ ਕਿ ਬੀਜੇਪੀ ਵੱਡੇ ਪੱਧਰ ਦੇ ਉੱਤੇ ਪੰਜਾਬ ਦੇ ਵਿੱਚ ਦਲਿਤ ਪਲੱਸ ਜੱਟਾਂ ਦੇ ਵਿੱਚ ਆ ਜਿਹੜੀ ਪੋਲਰਾਈਜੇਸ਼ਨ ਕਰਨ ਦੇ ਵਿੱਚ ਕਾਫੀ ਹੱਦ ਤੱਕ ਸਫਲ ਹੋਈ ਆ, ਕਿਉਂਕਿ ਇਸ ਵਾਰ ਵੋਟ ਪਰਸੈਂਟ ਆ ਜਿਹੜਾ ਪੰਜਾਬ ਦੇ ਵਿੱਚ ਦੁੱਗਣਾ ਹੋਇਆ ਹੈ। ਪਰ ਸਰਕਾਰ ਹਲੇ ਕਿਸੇ ਦੀ ਵੀ ਬਣੇ, ਪਰ ਮੰਗਾਂ ਮਸਲੇ ਆ ਜਿਹੜੇ ਉਹ ਜਿਉਂ ਦੇ ਤਿਉਂ ਉਵੇਂ ਪਏ ਹੈਗੇ ਆ। ਆਉਣ ਵਾਲੇ ਸਮੇਂ ਦੇ ਵਿੱਚ ਦੁਬਾਰਾ ਤੋਂ ਫੇਰ ਮਜ਼ਦੂਰਾਂ ਨੂੰ ਕਿਹੜੇ-ਕਿਹੜੇ ਮੰਗਾਂ ਦੇ ਉੱਤੇ ਜਿਹੜਾ ਉਹ ਪ੍ਰੋਟੈਸਟ ਕਰਨੇ ਚਾਹੀਦੇ ਆ, ਕਿਸ ਤਰ੍ਹਾਂ ਦੀ ਸੰਘਰਸ਼ ਦੀ ਰੂਪਰੇਖਾ ਹੋਣੀ ਚਾਹੀਦੀ ਆ, ਤਮਾਮ ਮਾਮਲੇ ਆ ਜਿਹੜੇ ਸਾਡੇ ਸਾਹਮਣੇ ਪਏ ਹੈਗੇ ਆ। ਸਾਡੇ ਨਾਲ ਇਸ ਵਿਸ਼ੇ ਦੇ ਉੱਤੇ ਡਿਸਕਸ ਕਰਨ ਦੇ ਲਈ ਅਸੀਂ ਵੀਰ ਮੰਗਾ ਵੈਰੋਕੀ ਜੀ ਕੋਲ ਪਹੁੰਚੇ ਹੋਏ ਆ। ਸਵਾਗਤ ਕਰਦੇ ਆ ਬਾਈ ਜੀ ਸਭ ਤੋਂ ਪਹਿਲਾਂ ਤੁਹਾਡਾ।
ਸ਼ੁਕਰੀਆ, ਧੰਨਵਾਦ ਬਾਈ ਜੀ।
ਜੀ ਬਾਈ ਜੀ, ਚੋਣਾਂ ਹੋ ਚੁੱਕੀਆਂ ਹੈਗੀਆਂ, ਮਜ਼ਦੂਰ ਜਥੇਬੰਦੀਆਂ ਨੇ ਇਹ ਨਾਅਰਾ ਦਿੱਤਾ ਸੀਗਾ ਕਿ ਭਾਜਪਾ ਦਾ ਜਿਹੜਾ ਅਸੀਂ ਵਿਰੋਧ ਕਰਨਾ, ਭਾਜਪਾ ਭਜਾਉਣੀ ਹੈ।
ਪਰ ਵੱਡੇ ਪੱਧਰ ਦੇ ਉੱਤੇ ਬੀਜੇਪੀ ਆ ਜਿਹੜੀ, ਉਹ ਇਸ ਆਪਣੇ ਪੱਤੇ ਦੇ ਵਿੱਚ ਸਫਲ ਹੋ ਗਈ ਆ ਵੀ ਉਹਨਾਂ ਨੇ ਦਲਿਤ ਵਰਸਸ ਜੱਟ ਵਾਲਾ ਜਿਹੜਾ ਪੱਤਾ ਖੇਡ ਕੇ ਜਿਹੜਾ ਵੋਟਾਂ ਦਾ ਪੋਲਰਾਈਜੇਸ਼ਨ ਕੀਤਾ ਅਤੇ ਦੇਖੀਏ ਜਿੱਥੇ ਵੋਟ ਪਰਸੈਂਟ ਘਟਣਾ ਚਾਹੀਦਾ ਸੀ ਵਿਰੋਧ ਦੇ ਬਾਵਜੂਦ, ਉਹਨਾਂ ਦਾ ਵੋਟ ਪਰਸੈਂਟ ਹੈ ਜਿਹੜਾ ਮਜ਼ਦੂਰਾਂ ਦੀ ਵਜ੍ਹਾ ਕਰਕੇ ਵਧਿਆ ਹੈਗਾ। ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਜਥੇਬੰਦੀਆਂ ਜਿਹੜੀਆਂ ਮਜ਼ਦੂਰਾਂ ਨੂੰ ਸਮਝਾਉਣ ਦੇ ਵਿੱਚ ਜਿਹੜੀਆਂ ਉਹ ਨਾਕਾਮ ਹੋਈਆਂ ਹਨ? ਕੀ ਸੋਚ ਨੇ ਉਹਦੇ ਬਾਰੇ?
ਦੇਖੋ ਜੀ, ਪਹਿਲੀ ਗੱਲ ਤਾਂ ਇਹ ਹੈਗੀ ਆ ਕਿ ਕਿਸੇ ਦਾ ਵੋਟ ਪਰਸੈਂਟ ਘਟਣ ਨਾਲ ਜਾਂ ਵਧਣ ਨਾਲ ਮਜ਼ਦੂਰਾਂ ਦੇ ਮੰਗਾਂ ਮਸਲੇ ਹੱਲ ਨਹੀਂ ਹੋ ਜਾਣੇ ਹੈਗੇ। ਦੂਜੀ ਗੱਲ ਇਹ ਹੈਗੀ ਆ ਕਿ ਜਿਵੇਂ ਤੁਸੀਂ ਕਿਹਾ ਕਿ ਭਾਜਪਾ ਦਾ ਵਿਰੋਧ ਕੀਤਾ, ਭਾਜਪਾ ਦਾ ਵਿਰੋਧ ਇਕੱਲਾ ਪੰਜਾਬ 'ਚ ਹੀ ਨਹੀਂ ਹੋਇਆਗਾ। ਭਾਜਪਾ ਦਾ ਵਿਰੋਧ ਜਿੱਥੇ ਜਿੱਥੇ ਵੀ ਭਾਜਪਾ ਨੇ ਕੋਈ ਔਰਤਾਂ ਤੇ ਅਤਿਆਚਾਰ ਕੀਤਾ, ਕੋਈ ਦਲਿਤਾਂ ਤੇ ਕੀਤਾ, ਕੋਈ ਮੁਸਲਮਾਨਾਂ ਤੇ ਕੀਤਾ, ਉਹਨਾਂ ਨੇ ਸਾਰਿਆਂ ਨੇ ਕੀਤਾ ਵਿਰੋਧ। ਤਾਂ ਇਹਦੇ 'ਚ ਜਿਵੇਂ ਤੁਸੀਂ ਕਿਹਾ ਕਿ ਪੰਜਾਬ ਦੇ ਵਿੱਚ ਚਲੋ ਠੀਕ ਹੈ ਕਿ ਕੋਈ ਥੋੜੀ ਬਹੁਤੀ ਪਰਸੈਂਟੇਜ ਬੀਜੇਪੀ ਦੀ ਵਧੀ ਆ, ਪਰ ਦੂਜਾ ਪੱਖ ਇਹਦਾ ਇਹ ਵੀ ਦੇਖਣ ਵਾਲਾ ਹੈ ਕਿ ਭਾਜਪਾ ਭਾਰਤ ਦੇ ਵਿੱਚ ਕਿੱਥੇ ਸੀ ਤੇ ਕਿੱਥੇ ਆ ਗਈ ਹੈ। ਇਸ ਕਰਕੇ ਦੋਨੇ ਪੱਖ ਦੇਖੀਏ ਆਪਾਂ ਕਿ ਜਿਹੜੇ ਜਿੱਤੇ ਵੀ ਆ, ਚਾਹੇ ਜੋ ਵਿਰੋਧੀ ਧਿਰ ਵੀ ਆ, ਜਿਵੇਂ ਆਮ ਆਦਮੀ ਪਾਰਟੀ ਦੀ ਸਰਕਾਰ ਰਹੀ ਆ, ਜੇ ਪੂਰਨ ਤੌਰ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਸੱਤਾ ਦੇ ਵਿੱਚ ਆ ਜਾਂਦੀ, ਸੈਂਟਰ ਦੇ ਵਿੱਚ ਆ ਜਾਂਦੀ, ਇਹਨਾਂ ਨੇ ਵੀ ਆ ਜਿਵੇਂ ਆਪਾਂ ਕਹਿ ਦਈਏ ਕਿ ਮਜ਼ਦੂਰਾਂ ਦੇ ਮੰਗਾਂ ਮਸਲੇ ਹੱਲ ਨਹੀਂ ਕਰਨੇ ਸੀ, ਚਾਹੇ ਕੋਈ ਵੀ ਪਾਰਟੀ ਹੈ ਜਿਹੜੀ ਉਹ ਸੱਤਾ ਦੇ ਵਿੱਚ ਆ ਜਾਵੇ। ਦੂਜੀ ਗੱਲ ਜਿਹੜੀ ਮਜ਼ਦੂਰਾਂ ਦੇ ਮੰਗਾਂ ਮਸਲੇ ਹੈਗੇ ਆ, ਸਭ ਤੋਂ ਤੇ ਅਹਿਮ ਮੰਗ ਮਸਲਾ ਜਿਹੜਾ ਮਜ਼ਦੂਰਾਂ ਦਾ ਜ਼ਮੀਨ ਦਾ ਮਾਮਲਾ ਹੈ। ਪੰਚਾਇਤੀ ਜ਼ਮੀਨ 'ਚ ਤੀਜੇ ਹਿੱਸੇ ਦੀ ਗੱਲ ਹੈ, ਲੈਂਡ ਸੀਲਿੰਗ ਐਕਟ ਪਿਆ ਹੈਗਾ, ਪ੍ਰੋਫੈਸ਼ਨਲ ਜਿਹੜੀਆਂ ਗਵਰਨਮੈਂਟ ਵੱਲੋਂ ਜ਼ਮੀਨਾਂ ਦਲਿਤਾਂ ਨੂੰ ਮਿਲੀਆਂ ਉਹਨਾਂ ਦੇ ਕਬਜ਼ੇ ਦੀ ਗੱਲ ਹੈ, ਉਹਨਾਂ ਨੂੰ ਹੱਕ ਦਿਵਾਉਣ ਦੀ ਗੱਲ ਹੈਗੀ ਆ। ਮਜ਼ਦੂਰਾਂ ਦੀ ਦਿਹਾੜੀ ਦਾ ਮਾਮਲਾ ਹੈ, ਮਜ਼ਦੂਰਾਂ ਨੂੰ ਜਿਹੜੇ ਪਲਾਟ ਪੰਜਾਬ ਸਰਕਾਰ ਨੇ ਕਿਹਾ ਸੀਗਾ ਕਿ 36,000 ਪਲਾਟ ਅਸੀਂ ਵੰਡਤਾ, ਉਹਦਾ ਮਾਮਲਾ ਹੈਗਾ। ਜੇ 36,000 ਤਾਂ ਬਹੁਤ ਛੋਟੀ ਮਾਤਰਾ ਹੈਗੀ ਆ ਪਲਾਟਾਂ ਦੀ, ਕਿਉਂਕਿ 12,880 ਤੋਂ ਪਲੱਸ ਪੰਜਾਬ ਦੇ ਵਿੱਚ ਪਿੰਡ ਹੈ ਔਰ ਮਜ਼ਦੂਰ ਤੁਸੀਂ ਦੇਖ ਲਓ ਕਿੱਡੀ ਵੱਡੀ ਮਾਤਰਾ ਦੇ ਵਿੱਚ ਪੰਜਾਬ ਦੇ ਵਿੱਚ ਬੈਠੇ ਹੈਗੇ ਆ। ਦੂਜੀ ਗੱਲ ਹੈਗੀ ਆ, ਜਿਹੜੇ ਲਾਲ ਲਕੀਰ ਵਿੱਚ ਰਹਿੰਦੇ ਲੋਕ ਆ, ਚਾਹੇ ਉਹ ਕਿਸਾਨ ਆ ਚਾਹੇ ਉਹ ਮਜ਼ਦੂਰ ਆ, ਉਹਨਾਂ ਨੂੰ ਮਾਲਕੀ ਹੱਕ 2024 ਤੋਂ ਪਹਿਲਾਂ ਪਹਿਲਾਂ ਸਰਕਾਰ ਨੇ ਦੇਣੇ ਸੀ। ਇਹ ਦੋਨੇ ਸਰਕਾਰਾਂ ਹੀ, ਸੈਂਟਰ ਤੇ ਪੰਜਾਬ ਸਰਕਾਰ ਆ ਜਿਹੜੀਆਂ, ਸਿਰਫ ਤੇ ਸਿਰਫ ਇਸ ਮਾਮਲੇ ਨੂੰ, ਲਾਲ ਲਕੀਰ ਵਾਲੇ ਨੂੰ 2024 ਤੱਕ ਸਿਰਫ ਵੋਟਾਂ ਤੱਕ ਲਿਆਉਣ ਵਾ ਤੱਕ ਸੀਮਤ ਸੀਗੀਆਂ, ਇਹਨਾਂ ਨੇ ਕਰਨਾ ਕੁਝ ਵੀ ਨਹੀਂ ਸੀਗਾ। ਇਸ ਕਰਕੇ ਅਸੀਂ ਆਪਦੀ ਜਥੇਬੰਦੀ ਵੱਲੋਂ ਇਹ ਮੰਨਦੇ ਹੈਗੇ ਕਿ ਕੋਈ ਪਾਰਟੀ ਆ ਜੇ, ਖਾਸ ਕਰਕੇ ਇਹ ਜਿਹੜੀਆਂ ਪਾਰਟੀਆਂ ਜਿਹੜੀਆਂ ਖਾਸ ਕਰਕੇ ਨਿੱਜੀਕਰਨ, ਉਦਾਰੀਕਰਨ ਤੇ ਵਿਸ਼ਵੀਕਰਨ ਤੇ ਵਪਾਰੀਕਰਨ ਦੀਆਂ ਨੀਤੀਆਂ ਤੇ ਚੱਲਦੀਆਂ ਹੈਗੀਆਂ। ਇਹਨਾਂ ਨੇ ਲੋਕਾਂ ਦਾ ਭਲਾ ਨਹੀਂ ਕਰਨਾ ਹੈਗਾ। ਇਹਨਾਂ ਨੇ ਲੋਕਾਂ ਲਈ ਜਿਵੇਂ ਆਪਾਂ ਕਹਿ ਦਈਏ ਡੱਕਾ ਤੋੜ ਕੇ ਦੂਹਰਾ ਨਹੀਂ ਕਰਨਾ। ਕੋਈ ਆ ਜਾਵੇ, ਮਜ਼ਦੂਰਾਂ ਨੂੰ ਤਾਂ ਸੰਘਰਸ਼ ਝੰਡੇ ਦੇ ਜ਼ੋਰ ਤੇ, ਡਾਂਗ ਦੇ ਜ਼ੋਰ ਤੇ, ਝੰਡੇ ਦੇ ਵਿੱਚ ਡੰਡਾ ਪਾ ਕੇ ਫੇਰ ਹੀ ਮਜ਼ਦੂਰਾਂ ਦੀ ਮੁਕਤੀ ਹੈ ਜਿਹੜੀ ਉਹ ਹੋ ਸਕਦੀ ਹੈਗੀ ਆ। ਨਹੀਂ ਤਾਂ ਮਜ਼ਦੂਰ ਲਗਾਤਾਰ ਆ ਜਿਹੜੇ ਵੀ ਆਪਾਂ ਕਹਿ ਦਈਏ ਕਿ 75 ਸਾਲਾਂ ਤੋਂ ਕਿਸਾਨ ਮਜ਼ਦੂਰ ਵੋਟਾਂ ਪਾਉਂਦੇ ਆ ਰਹੇ ਹੈਗੇ ਆ।
ਬਈ ਗੱਲ ਲਾਲ ਲਕੀਰ ਵਾਲੇ ਮਾਲਕੀ ਹੱਕ ਦੀ ਆਉਂਦੀ ਹੈਗੀ ਆ, ਇਹ ਮਾਮਲਾ ਹੈ ਕੀ ਆ ਪੂਰਾ? ਜੇ ਮੰਨ ਲਾ ਵੀ ਉਹਨਾਂ ਨੂੰ ਮਾਲਕੀ ਹੱਕ ਮਿਲਦਾ ਹੈਗਾ, ਮਜ਼ਦੂਰਾਂ ਦਾ ਕੀ ਬੈਨੀਫਿਟ ਹੈਗਾ? ਮਜ਼ਦੂਰ ਤਾਂ ਹੁਣ ਵੀ ਆਪਦੇ ਬਣੇ ਹੋਏ ਮਕਾਨ ਦੇ ਵਿੱਚ ਰਹੀ ਜਾਂਦੇ, ਉਹਨਾਂ ਨੂੰ ਕਿਹੜਾ ਕੋਈ ਰੋਕਦਾ ਹੈਗਾ? ਇਹ ਇੰਨਾ ਜ਼ਰੂਰੀ ਮਸਲਾ ਕਿਉਂ ਹੈਗਾ? ਮਾਮਲਾ ਹੈ ਕੀ ਇਹ ਪੂਰੇ ਦਾ ਪੂਰਾ?
ਦੇਖੋ, ਲਾਲ ਲਕੀਰ ਦਾ ਮਾਮਲਾ ਇਕੱਲਾ ਜ਼ਮੀਨ ਦਾ ਪਲਾਟ ਨਹੀਂ ਹੁੰਦਾ ਹੈਗਾ ਜਾਂ ਪਲਾਟ ਨਹੀਂ ਹੁੰਦਾ ਹੈਗਾ। ਉਹਦੇ ਨਾਲ ਹੋਰ ਵੀ ਬਹੁਤ ਸਾਰੀਆਂ ਸਮੱਸਿਆਵਾਂ ਮਜ਼ਦੂਰਾਂ ਦੀਆਂ ਹੱਲ ਹੁੰਦੀਆਂ ਹੈਗੀਆਂ। ਫਰਜ਼ ਕਰ ਲਓ ਵੀ ਕਿਸੇ ਮਜ਼ਦੂਰ ਨੂੰ ਜ਼ਮਾਨਤ ਕਰਾਉਣ ਦੀ ਲੋੜ ਪੈ ਗਈ, ਤਾਂ ਜੇ ਕਿਸੇ ਮਜ਼ਦੂਰ ਕੋਲ ਕੋਈ ਜ਼ਮੀਨ ਦਾ ਟੁਕੜਾ, ਕੋਈ ਪਲਾਟ ਦਾ ਟੁਕੜਾ ਹੋਊਗਾ ਤਾਂ ਉਹ ਆਪਦੀ ਜ਼ਮਾਨਤ ਤਾਂ ਕਰਾ ਸਕਦਾ। ਕਿਸੇ ਚਾਚੇ ਦੇ ਮੱਥੇ ਤਾਂ ਨਾ ਲੱਗੂ, ਚਾਚੇ ਦੀ ਮਿੰਨਤ ਤਾਂ ਨਾ ਕਰੂਗਾ। ਦੂਜੀ ਗੱਲ ਹੈਗੀ ਆ ਕਿ ਜਿਵੇਂ ਆਪਾਂ ਵੱਡੀ ਪੱਧਰ ਤੇ ਅੱਜ ਮਜ਼ਦੂਰ ਕਰਜ਼ੇ ਲੈ ਰਹੇ ਹੈਗੇ ਆ, ਮਾਈਕਰੋ ਫਾਈਨਾਂਸ ਤੋਂ ਜਾਂ ਹੋਰ ਬਿਲਕੁਲ ਹੋਰ ਤੱਕ ਤੋਂ ਮਿਲਦੇ ਨਹੀਂ ਹੈਗੇ। ਜੇ ਉਹਨਾਂ ਕੋਲੇ ਕੋਈ ਰਜਿਸਟਰੀ ਹੋਊਗੀ, ਕੋਈ ਮਾਲਕੀ ਹੱਕ ਹੋਊਗਾ, ਕਮ ਸੇ ਕਮ ਉਹਨਾਂ ਨੂੰ ਕਰਜ਼ਾ ਲੈਣਾ ਤਾਂ ਸੌਖਾ ਹੋ ਜਾਊਗਾ ਨਾ। ਉਹਨਾਂ ਨੂੰ ਚਾਚੇ ਤਾਇਆਂ ਦੀ ਮਿੰਨਤ ਕਰਨ ਦੀ ਲੋੜ ਤਾਂ ਨਹੀਂ ਪੈਣੀਗੀ। ਜਾਂ ਜਿਵੇਂ ਆਪਾਂ ਕਹਿ ਦਈਏ ਕਿ ਸਰਕਾਰ ਤੋਂ ਜਿਵੇਂ ਆਪਾਂ ਮੰਗ ਕਰਦੇ ਹੈਗੇ ਆ ਕਿ ਕੋਆਪਰੇਟਿਵ ਸੁਸਾਇਟੀਆਂ ਦੇ ਵਿੱਚ ਹਿੱਸੇ ਪਾਓ, ਇਹ ਵੀ ਮਜ਼ਦੂਰਾਂ ਦੀ ਇੱਕ ਮੰਗ ਬਣਦੀ। ਇਹਦੇ ਇਧਰਲੇ ਪਾਸੇ ਵੀ ਜਿਹੜਾ ਤੁਰਨਾ ਚਾਹੀਦਾ ਮਜ਼ਦੂਰਾਂ ਨੂੰ। ਸਭ ਤੋਂ ਅਹਿਮ ਮੰਗ ਹੈ ਜਿਹੜੀ ਲਾਲ ਲਕੀਰ ਵਿੱਚ ਰਹਿੰਦੇ ਲੋਕਾਂ ਦੀ ਜਿਹੜੀ ਮਾਲਕੀ ਹੱਕ ਦੀ ਆ, ਉਹ ਸਭ ਤੋਂ ਇਹ ਹੈਗਾ ਕਿ ਮਜ਼ਦੂਰ ਕਮ ਸੇ ਕਮ 75 ਸਾਲਾਂ ਤੋਂ ਆਪਦੇ ਆਪ ਨੂੰ ਇਹ ਤਾਂ ਸਮਝਣਗੇ ਵੀ ਅਸੀਂ ਇਸ ਚੀਜ਼ ਦੇ ਮਾਲਕ ਹਾਂ।
ਜੀ। ਅੱਛਾ ਬਾਈ ਜੀ, ਗੱਲ ਉਹ ਹੋਈ ਦੁਬਾਰਾ ਫੇਰ ਉੱਭਰ ਕੇ ਆ ਗਈ ਹੈਗੀ ਆ ਕਿ ਮਜ਼ਦੂਰ ਜਦੋਂ ਕਬਜ਼ਾ ਹੈਗਾ ਉਸਦਾ, ਆਪਣੀ ਜਗ੍ਹਾ ਦੇ ਉੱਤੇ ਰਹਿ ਰਿਹਾ ਹੈਗਾ, ਸਰਕਾਰ ਨੇ ਸਿਰਫ ਇੱਕ ਕਾਗਜ਼ ਦਾ ਟੁਕੜਾ ਦੇਣਾ ਹੈਗਾ, ਕਿਉਂ ਨਹੀਂ ਦਿੱਤਾ ਜਾ ਰਿਹਾ? ਕੀ ਕਾਰਨ ਮੰਨਦੇ ਹੈਗੇ?
ਦੇਖੋ, ਇਹਦੇ 'ਚ ਨਾ ਸਰਕਾਰ ਦੀ ਜਿਹੜੀ ਮਜ਼ਦੂਰਾਂ ਪ੍ਰਤੀ ਸੋਚ ਹੈ, ਉਹ ਸਾਹਮਣੇ ਆ ਰਹੀ ਹੈ ਕਿ ਕਿਉਂਕਿ ਜਿਹੜਾ ਲਾਲ ਲਕੀਰ ਵਾਲਾ ਮਸਲਾ ਹੈਗਾ ਹੈ, ਉਹ ਇਹਨਾਂ ਨੇ 2024 ਤੱਕ ਕਲੀ ਪਾ ਕੇ, ਡਰੋਨ ਉਡਾ ਕੇ ਉਹ ਮਾਲਕੀ ਹੱਕ ਦੀਆਂ ਸੰਦਾਂ ਜਿਹੜੀਆਂ ਮਜ਼ਦੂਰਾਂ ਨੂੰ ਜਾਰੀ ਕਰਨੀਆਂ ਸੀਗੀਆਂ। ਪਰ ਇਹਨਾਂ ਨੇ ਉਹ 2024 ਦਾ ਟਾਰਗੇਟ ਰੱਖਿਆ ਕਿ ਵੋਟਾਂ ਆਉਣਗੀਆਂ, ਵੋਟਾਂ ਤੱਕ ਇਹਨੂੰ ਲੈ ਜਾਈਏ। ਇਸ ਕਰਕੇ ਇੱਥੋਂ ਸਾਫ਼ ਦੀਂਹਦਾ ਕਿ ਮਜ਼ਦੂਰਾਂ ਨੂੰ ਸਿਰਫ ਤੇ ਸਿਰਫ ਵੋਟਾਂ ਹੀ ਸਮਝਿਆ ਜਾਂਦਾ, ਬੰਦੇ ਨਹੀਂ ਸਮਝਿਆ ਜਾਂਦਾ, ਕੀੜੇ ਮਕੌੜੇ ਸਮਝਿਆ ਜਾਂਦਾ ਵੀ ਇਹਨਾਂ ਨੂੰ ਕੋਈ ਗੱਲ ਨਹੀਂ, ਮਾਲਕੀ ਹੱਕ ਐਤਕੀਂ ਨਹੀਂ, ਐਤਕੀਂ ਵਾਰੀ ਨਹੀਂ ਤਾਂ ਅਗਲੀ ਵਾਰੀ ਆਪਾਂ ਕੋਈ ਸ਼ੁਰਲੀ ਛੱਡ ਦਿਆਂਗੇ। ਤਾਂ ਇਸ ਕਰਕੇ ਸਰਕਾਰ ਇਹ ਨਹੀਂ ਵੀ ਕਰ ਨਹੀਂ ਸਕਦੀ ਹੈਗੀ, ਸਰਕਾਰ ਦਾ ਮਜ਼ਦੂਰਾਂ ਤੇ ਧਿਆਨ ਹੀ ਕੋਈ ਨਹੀਂਗਾ। ਇਸ ਕਰਕੇ ਅਸੀਂ ਮਜ਼ਦੂਰ ਜਥੇਬੰਦੀ ਵੱਲੋਂ ਲਗਭਗ ਕਈ ਸਾਲਾਂ ਤੋਂ ਇਹ ਮੰਗ ਕਰਦੇ ਆ ਰਹੇ ਹੈਗੇ ਆ ਕਿ ਮਜ਼ਦੂਰਾਂ ਨੂੰ ਮਾਲਕੀ ਹੱਕ ਮਿਲਣੇ ਚਾਹੀਦੇ ਆ ਔਰ ਸੈਂਟਰ ਦੀ ਸਕੀਮ ਆ, ਪੰਜਾਬ ਸਰਕਾਰ ਨੇ ਲਾਗੂ ਕਰਨੀ ਸੀ ਔਰ ਦੋਨੇ ਸਰਕਾਰਾਂ ਦਾ ਹੀ ਫੇਲੀਅਰ ਹੈ, ਫੇਲੀਅਰ ਹੈ ਕਿ ਮਜ਼ਦੂਰਾਂ ਦਾ ਜਿਹੜਾ ਬਣਦਾ ਹੱਕ ਹੈ, ਇਹ ਨਹੀਂ ਹੈਗਾ ਕਿਤੇ ਕਿਤੇ ਪਲਾਟ ਕੱਟ ਕੇ ਦੇਣਾ। ਜਿਹੜੇ ਹੈਗੇ ਆ ਮਜ਼ਦੂਰਾਂ ਕੋਲ, ਉਹਨਾਂ ਦੇ ਮਾਲਕੀ ਹੱਕਾਂ ਦੀ ਗੱਲ ਹੈ, ਸਰਕਾਰ ਦੇਣਾ ਨਹੀਂ ਚਾਹੁੰਦੀ। ਮਤਲਬ ਕਿ ਸਰਕਾਰ ਇਹ ਸਮਝਦੀ ਹੈਗੀ ਕਿ ਅਸੀਂ ਧਰਤੀ ਦੇ ਵਸਿੰਦੇ ਨਹੀਂ ਹੈਗੇ, ਅਸੀਂ ਤਾਂ ਕਿਤੇ ਹੋਰ ਗ੍ਰਹਿ ਤੇ ਰਹਿੰਦੇ ਲੋਕ ਆ ਤਾਂ ਉਹਦੇ 'ਚ ਸਰਕਾਰ ਦੀ ਮਨਸ਼ਾ ਜਿਹੜੀ ਮਜ਼ਦੂਰ ਵਿਰੋਧੀ ਸਾਬਤ ਹੋਈ ਆ।
ਜੀ।
ਮਜ਼ਦੂਰਾਂ ਨਾਲ ਜਿਵੇਂ ਆਪਾਂ ਕਹਿ ਦਈਏ ਮਤਰੇਈ ਮਾਂ ਵਾਲਾ ਰੋਲ ਆ ਜਿਹੜੀ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਕਰ ਰਹੀ ਹੈਗੀ ਆ।
ਬਈ ਗੱਲ ਉਹ ਆ ਨਾ ਵੀ ਘਾਟਾ ਕੀ ਆ, ਜੇ ਮੰਨ ਲਾ ਸਰਕਾਰ ਦੇ ਵੀ ਦੇਵੇ, ਘਾਟਾ ਕਿਸ ਗੱਲ ਦੇ ਵਿੱਚ ਪੈਂਦਾ, ਕਿਉਂ ਨਹੀਂ ਦੇਣਾ ਚਾਹੁੰਦੀ ਗੀ? ਸਵਾਲ ਤੇ ਇਹ ਆ ਨਾ ਸਭ ਤੋਂ ਅਹਿਮ ਵੀ ਕਿਉਂ ਨਹੀਂ ਦੇਣਾ ਚਾਹੁੰਦੀ ਗੀ?
ਦੇਖੋ, ਜਿਵੇਂ ਆਪਾਂ ਕਹਿ ਦਈਏ ਕਿ ਇਹ ਆਪਦੇ ਆਪ ਨੂੰ, ਮੈਂ ਪਹਿਲਾਂ ਗੱਲ ਕੀਤੀ ਹੈਗੀ ਆ ਕਿ ਦੇ ਤਾਂ ਦੇਵੇ ਇਹ, ਪਰ ਸਿਰਫ ਤੇ ਸਿਰਫ ਇਹ ਮਾਮਲਾ ਇਹਨਾਂ ਨੇ ਵੋਟਾਂ ਵਾਸਤੇ ਕੀਤਾ ਕਿ ਜਦੋਂ ਵੋਟਾਂ ਨੇੜੇ ਆ ਗਈਆਂ ਉਦੋਂ ਇਹਨੂੰ ਸ਼ੁਰੂ ਕਰ ਦਈਏ ਪ੍ਰੋਸੈਸ ਨੂੰ, ਕਲੀ ਪਵਾ ਦਈਏ, ਡਰੋਨ ਉਡਾ ਦਈਏ, ਇਸ ਤੋਂ ਬਾਅਦ ਹੋਰ ਕੁਝ ਨਹੀਂ। ਦੇਖੋ, ਸਰਕਾਰ ਦੇ ਵਿੱਚ ਵੀ ਉਹ ਚੌਧਰੀ ਲਾਣਾ ਬੈਠਾ ਜੀ ਜਿਹੜਾ ਕਦੇ ਮਜ਼ਦੂਰਾਂ ਨੂੰ ਜਿਹੜੇ ਪੈਦਾਵਾਰ ਦੇ ਸਾਧਨ ਹੈ ਉਹਨਾਂ ਨੂੰ ਮਾਲਕੀ ਹੱਕ ਦੇਣਾ ਨਹੀਂ ਚਾਹੁੰਦਾ।
ਜੀ,
ਦੇਣਾ ਕਿਉਂ ਨਹੀਂ ਚਾਹੁੰਦਾਗਾ? ਕਿਉਂਕਿ ਉਹਨਾਂ ਦੇ ਮਨ ਦੇ ਵਿੱਚ ਇਹ ਕਿਤੇ ਨਾ ਕਿਤੇ ਗੱਲ ਚੱਲ ਰਹੀ ਹੈ, ਕਿਤੇ ਨਾ ਕਿਤੇ ਪੱਕੀ ਚੱਲ ਰਹੀ ਹੈ ਕਿ ਜੇ ਮਜ਼ਦੂਰ ਭਾਈਚਾਰਾ ਜਾਂ ਗਰੀਬ ਵਰਗ ਕਿਸੇ ਪੈਦਾਵਾਰ ਦੇ ਸਾਧਨ ਦਾ ਮਾਲਕ ਬਣ ਗਿਆ ਤਾਂ ਸਾਡੇ ਚਾਚਾ ਤਾਇਆਂ ਵੱਲ, ਚੌਧਰੀਆਂ ਵੱਲ ਮੂੰਹ ਕਿਹਨੇ ਕਰਨਾ? ਚਾਚਾ ਤਾਇਆਂ ਦੀ ਕੌਣ ਸੁਣੂਗਾ? ਇਸ ਕਰਕੇ ਚਾਚਾ ਤਾਇਆਂ ਦੀ, ਚੌਧਰੀਆਂ ਦੀ ਔਰ ਜਿਹੜੇ ਸਰਕਾਰ ਦੇ ਵਿੱਚ ਬੈਠੇ ਉਹ ਲੋਕ ਹੈ ਜਿਹੜੇ ਮਜ਼ਦੂਰ ਵਿਰੋਧੀ ਮਾਨਸਿਕਤਾ ਲਈ ਬੈਠੇ ਹੈਗੇ ਆ, ਉਹ ਹਮੇਸ਼ਾ ਚਾਹੁੰਦੇ ਆ ਕਿ ਮਜ਼ਦੂਰ ਸਾਡੇ ਹੱਥਾਂ ਵੱਲ ਦੇਖਦਾ ਰਹੇ। ਇਸ ਕਰਕੇ ਜਿਵੇਂ ਆਪਾਂ ਕਹਿ ਦਈਏ ਕਿ ਚਾਟ ਵਾਲੀ ਗੱਲ ਹੈ, ਜਿਵੇਂ ਆਪਾਂ ਕਹਿ ਦਈਏ ਕਿ ਜਿੰਨਾ ਸਮਾਂ ਚਾਟ ਪਾਈ ਜਾਵਾਂਗੇ ਓਨਾ ਟਾਈਮ ਉਹ ਜਿਵੇਂ ਆਪਾਂ ਕਹਿ ਦਈਏ ਧਿਆਨ ਰਹੂਗਾ। ਇਸ ਕਰਕੇ ਵੀ ਇਹ ਕਿਤੇ ਲਾਲ ਲਕੀਰ ਦੇ ਨਾਂ ਤੇ ਕਿਤੇ ਕੋਈ ਲੈ ਆਉਂਦੇ, ਕਿਤੇ ਕੋਈ ਲੈ ਆਉਂਦੇ ਹੈਗੇ ਆ। ਤਾਂ ਇੱਕੋ ਇੱਕ ਇਹਨਾਂ ਦੀ ਮਨਸ਼ਾ ਇਹੀ ਆ ਕਿ ਇਹਨਾਂ ਨੂੰ ਮਾਲਕੀ ਹੱਕ ਕਿਸੇ ਚੀਜ਼ ਦਾ ਬਣਾ ਦਿੱਤਾ ਜਾਵੇ, ਇਕੱਲਾ ਪਲਾਟ ਦਾ ਹੀ ਨਹੀਂ, ਕੋਈ ਲਾਲ ਲਕੀਰ ਵਾਲੇ ਦਾ ਹੀ ਨਹੀਂ, ਕਿਉਂਕਿ ਇਹ ਆਤਮ ਨਿਰਭਰ ਹੋਣਗੇ। ਆਤਮ ਨਿਰਭਰ ਹੋਏ ਤਾਂ ਇਹਨਾਂ ਦੀ ਜਿਹੜੀ ਚੌਧਰ ਹੈਗੀ ਉਹ ਖੁੱਸਣੀ ਆ। ਇਸ ਕਰਕੇ ਮਾਲਕੀ ਹੱਕ ਦੇਣਾ ਨਹੀਂ ਚਾਹੁੰਦੇ।
ਹਾਂ, ਇੰਨੀ ਗੱਲ।